ਗਿਆ ਭਰਾ ਨੱਥੂ ਵਾਲੀ ਦਾ ਪ੍ਰਧਾਨ, ਇਹਦਾ ਵੀ ਜ਼ਰੂਰ ਮਾਨ ਸਨਮਾਨ ਕਰਿਓ। ਤੇ ਨਾਲ ਹੀ ਬਈ ਸੁੱਖਾ ਗਿੱਲ ਵਿਨੀਪੈਗ, ਵਿੱਕੀ ਗਿੱਲ ਵਿਨੀਪੈਗ, ਅਰਮਾਨ ਗਿੱਲ ਵਿਨੀਪੈਗ, ਧਣੀ ਗਿੱਲ ਮੋਗਾ, ਸੀਪਾ ਗਿੱਲ ਕੈਲਗਰੀ, ਹੈਪੀ ਗਿੱਲ ਸਰੀ, ਆਕਾਸ਼ ਵਿਨੀਪੈਗ ਤੇ ਨਾਲ ਹੀ ਬਿੱਲਾ ਰੱਤੀਆਂ। ਇਹ ਭਰਾ ਸਾਡੇ ਕਹਿੰਦੇ ਵੀ ਅਗਲੇ ਸਾਲ ਜਦੋਂ ਲੰਡੇ ਕਹਿਣਾ ਮੇਲਾ ਹੋਣਾ ਤੇ ਕਾਕੂ ਦਾ ਮਾਣ ਬਾਈ ਦੀ ਬੁਲਟ ਮੋਟਰਸਾਈਕਲ ਨਾਲ ਕਰਾਂਗੇ। ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰ ਦੇਣੇ। ਮੋਗੇ ਵਾਲੇ ਕਾਕੂ ਦਾ ਮਾਣ ਸਾਡੇ ਭਰਾ ਦਾ ਕਹਿੰਦੇ ਤੁੱਕ ਤੁੱਕ ਨਾਲ ਕੀਤਾ ਜਾਣਾ। ਕਾਕੂ ਮੁਬਾਰਕਾਂ ਨੇ ਸੋਹਣਿਆ ਵੀਰਾ ਵੀ ਲੈ ਲਾਂਗੇ ਬੁਲਟ, ਜਦੋਂ ਦਿਨ ਚੰਗੇ ਆਉਣਗੇ ਉਹਨਾਂ ਟਾਈਮ ਯਾਰ ਕਿਹੜੀ ਚਿੱਤ ਕਿਤੇ ਲਾਉਣਗੇ ਕਿ ਮਿਹਰ ਕਰੀ ਦਾਤਿਆ ਮੈਂ ਪੂਰੇ ਲਿਖਵਾਇਆ ਏ, ਨਵਾਂ ਨਵਾਂ ਪੈਰ ਮੈਂ ਤਰੱਕੀਆਂ 'ਚ ਪਾਇਆ ਏ। ਮੋਗੇ ਵਾਲੇ ਕਾਕੂ ਨੂੰ ਵੀ ਲੱਖਾਂ ਲੋਕੀ ਚਾਹਣਗੇ। ਲੈ ਲਾਂਗੇ ਬੁਲਟ ਜਦੋਂ ਦਿਨ ਚੰਗੇ ਆਉਣਗੇ, ਲੈ ਲਾਂਗੇ ਬੁਲਟ ਜਦੋਂ ਦਿਨ ਚੰਗੇ ਆਉਣਗੇ। ਅੱਜ ਕਹਿੰਦੇ ਇੰਦਗੜ੍ਹ ਦੀ ਧਰਤੀ ਤੇ ਹੋ ਗਏ ਸਤਾਰਾਂ ਅਠਾਰਾਂ, ਇੱਥੇ ਰੱਖ ਕਰਨੀ ਕਿੱਥੇ।